ਨਨਾਣ ਨੇ ਆਉਣਾ ਜੀ ਅੱਜ, ਨਨਾਣ ਆ ਰਹੀ ਹੈ ਇਹਦੀ। ਇਹਦੇ ਨਨਾਣਾਂ ਦੇ ਚਾਅ ਨਹੀਂ ਹੁੰਦੇ, ਇਹ ਦੇਖੋ ਤਾਂ ਕਿੰਨਾ ਚਾਅ ਚੜਿਆ ਇਹਨੂੰ।
ਨਨਾਣ ਨਨਾਣ।
ਦੁਪਹਿਰੇ ਦਿਨ ਦੇ ਕਿਤੇ ਬੜੇ ਆ।
ਲੰਚ ਬਣਾਵਾਂਗੇ।
ਆ
ਹੈ ਗਰਮੀ ਬਹੁਤ, ਅੰਦਰ ਸਾਹ ਰੁਕਣ ਦੀ ਆਈ ਮੇਰਾ।
ਕੀ ਹੋਇਆ?
ਹਾਂ, ਸਾਡੇ ਚੁੱਲ੍ਹੇ ਦੇਖੋ ਤੁਸੀਂ, ਸਾਡੇ ਚੁੱਲ੍ਹੇ ਸਾਡੀ ਜਿੰਦ ਜਾਨ ਆ। ਇਹ ਥੋੜਾ ਇਹ ਆ ਕੀ ਦੇਖੋ।
ਦਿਖਾਲ ਕਿੱਲੇ ਦੀ ਆਈ। ਝੱਟ ਸਿੰਘ ਚ ਇੱਧਰ ਹੀ ਦਿਖਾਲ।
ਵਲੌਗ ਸ਼ੁਰੂ ਹੋਇਆ, ਦਾਦੀ ਕਹਿੰਦੀ ਉਦਾਂ ਹੀ ਦਿਖਾ ਦੋ, ਮੇਰੇ ਕਿੱਦਾਂ ਝੱਟ ਆਉਂਦਾ।
ਦਾਦੀ ਕਹਿੰਦੀ ਅੱਧੇ ਦਿਖਾਈ ਜਾ, ਮੈਂ ਝਾਟਾ
ਉਹ ਮੰਮਾ ਦੋਸਤੋ ਪੋਚਾ ਲਾਉਂਦੀ ਆ। ਅੱਜ ਕਹਿੰਦੀ ਹੋਣਾ ਆਪਾਂ, ਪਰ ਦੱਸਣਾ ਨਹੀਂ।
ਲੱਗੇ।
ਕੱਟ ਕੇ ਰੱਖ ਲਈ ਉੱਧਰ ਕਮਰੇ ਲਈ, ਜਿਹੜੇ ਕੰਮ ਦੇ ਇਹ ਆ।
ਉਹ ਜੀ ਆ ਗਏ ਸੀ ਦਵਾਈ ਲੈ ਕੇ ਤੇ ਗੂੰਦ ਕਤੀਰਾ ਲੈ ਕੇ ਆਏ ਆ ਤੇ ਉਹਨੂੰ ਭੇਂਤਾ ਪਾਇਆ ਆ, ਪਰ ਇਹ ਫੁੱਲ ਜਾਣਾ ਯਾਰ, ਇਹ ਦਿਸਣਾ ਵੀ ਨਹੀਂ, ਵਿੱਚ ਪਾਇਆ ਹੋਊਗਾ ਪਾਣੀ ਨਹੀਂ ਜਿੱਦਾਂ ਹੁੰਦਾ।
ਬੰਦ ਕਰ, ਇੱਧਰੋਂ ਲੈ ਕੇ ਆਦਾ, ਇੱਧਰੋਂ ਕੀ ਹੁੰਦਾ ਮੈਨੂੰ ਪਤਾ। ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਮੈਂ ਗਿਆ ਸੀਗਾ ਅੱਜ ਆਪਣੇ ਸਿਰ ਦੀ ਮੈਡੀਸਿਨ ਲੈਣ ਤੇ ਲੈ ਕੇ ਮੈਂ ਆ ਗਿਆ ਆ ਘਰ।
ਇਹ ਕਿੱਦਾਂ ਗੂੰਦ ਕਤੀਰਾ ਥੋੜਾ ਥੋੜਾ ਹੋ ਵੀ ਗਿਆ ਇਹ।
ਉਹੀ ਵਧੀਆ ਲੱਗਦਾ ਮੈਨੂੰ ਨਾ ਇਹ। ਤੇ ਗਰਮੀ ਇਦਾਂ ਕਿ ਦਵਾਈਆਂ ਨਾਲ ਗਰਮੀ ਬਹੁਤ ਪੈ ਜਾਂਦੀ ਮੇਰੇ ਸਰੀਰ ਅੰਦਰ।
ਨਹੀਂ ਨਹੀਂ, ਪਰ ਹੁਣ ਆਹੋ
ਤੇ ਹੁਣ ਮੈਂ ਦੁਬਾਰਾ ਦਵਾਈ ਸ਼ੁਰੂ ਕੀਤੀ ਹੈ ਆਪਣੀ ਸਿਰ ਦੀ, ਪਹਿਲੇ ਬੰਦ ਕਰਤੀ ਸੀਗੀ ਤੇ ਮੈਨੂੰ ਫਿਰ ਹੁਣ ਸ਼ੁਰੂ ਕਰਨੀ ਪਈ ਕਿਉਂਕਿ ਫਿਰ ਫੇਸ ਜ਼ਿਆਦਾ ਖਰਾਬ ਹੋ ਜਾਂਦਾ ਸੀ। ਹੁਣ ਹੌਲੀ ਹੌਲੀ ਸੈੱਟ ਹੋ ਰਿਹਾ ਆ। ਤੇ
ਮੇਰਾ ਖਰਾਬ ਹੋ ਰਿਹਾ ਹੈ, इनको ਸੈੱਟ ਹੋ ਰਹਾ ਹੈ, ਮੇਰੇ ਦਾ ਖਰਾਬ ਹੋ ਰਹਾ ਹੈ।
ਦਵਾਈ ਪਤਾ ਕੀ ਚੱਕਰ, ਦਵਾਈ ਸਿਰ ਦੀ ਮਹਿੰਗੀ ਬਹੁਤ ਆ, ਆਪਾਂ ਤਾਂ ਕਰਕੇ ਨਾ ਥੋੜ੍ਹੀ ਕਰਦੇ ਸੀਗੇ ਇੱਦਾਂ। ਫਿਰ ਆਪਾਂ ਕਿਹਾ ਹੁਣ ਜੇ ਸਿਹਤ ਨਹੀਂ ਸਹੀ ਰਹੀ ਤਾਂ ਫਾਇਦਾ ਕੀ ਹੋਇਆ।
ਔਰ ਇਹ ਕਹਿੰਦੇ ਮੈਨੂੰ ਫੜਾਓ। ਤੇ ਗੂੰਦ ਕਤੀਰਾ ਲਿਆਂਦਾ ਸੀ।
ਤੇ ਮੈਂ ਗੂੰਦ ਕਤੀਰਾ ਲੈ ਕੇ ਆਇਆ ਸੀਗਾ, ਇਹਦੇ ਵਿੱਚ ਪਾਤਾ ਆ ਗੂੰਦ ਕਤੀਰਾ, ਤੇ ਇਹਨੂੰ ਹੁਣ ਆਪਾਂ ਸਵੇਰੇ ਸਵੇਰੇ ਖਾ ਲਾਂ ਕਰਾਂਗੇ ਸਾਰੇ ਜਾਣੇ ਥੋੜ੍ਹਾ ਥੋੜ੍ਹਾ।
ਹਾਂ, ਜਾਂ ਫਿਰ ਕੁਛ ਨਿੰਬੂ ਪਾਣੀ ਬਣਾਇਆ ਉਹਦੇ ਵਿੱਚ ਪਾ ਲਓ, ਜਾਂ ਕੁਛ ਕੁਛ ਵੀ ਬਣਾਇਆ ਨਾ ਪਾਣੀ ਵਾਟਰ ਉਹਦੇ ਵਿੱਚ ਪਾ ਕੇ ਤੁਸੀਂ ਪੀ ਸਕਦੇ ਆ।
ਜੱਸੂ ਦੇਖਦਾ ਮੇਰੇ ਵੱਲ, ਬਿੰਗੋ ਬਿੰਗੋ ਬਿੰਗੋ, ਉੱਠੀ ਖੜੀ ਹੋਈ ਖੜੀ ਹੋਈ ਖੜੀ ਹੋਈ ਖੜੀ ਹੋਈ ਖੜੀ ਹੋਈ। ਬਿੰਗੋ, ਇਹ ਮੇਰਾ ਪੋਤਾ ਕਿਊਟ ਜਾ, ਇਹ ਸਾਡਾ ਪੋਤਾ ਟੁੱਟੂ।
ਸੈਜੂ ਉਧਰ ਆ।
ਸੱਜ ਪੂਰੀ ਭੂਤੜ ਬਣੀ ਫਿਰਦੀ ਆ, ਬਾਹਰ ਘੁੰਮਣ ਡਈ ਆ। ਸੱਜ ਭੂਤੜ ਬਣੀ ਆ ਪੂਰੀ ਇਸ ਟਾਈਮ। ਤੇ ਹੋਰ ਕੀ ਸੀਗਾ ਆਪਣਾ, ਇਹ ਤੋਂ ਬਾਅਦ ਆਪਾਂ ਬਨਾਨਾ ਲੈ ਕੇ ਆਏ ਆ। ਬਨਾਨੇ ਦੇ ਆਪਾਂ ਇਹਨਾਂ ਨੂੰ ਸ਼ੇਕ ਬਣਾ ਕੇ ਦਵਾਂਗੇ। ਬਨਾਨਾ ਆਪਾਂ ਉਹ ਲੈ ਕੇ ਆਏ ਜਿੱਦਾਂ ਪੱਕੇ ਹੁੰਦੇ ਪੂਰੇ। ਤੇ ਆਹ ਦੇਖੋ, ਲੈ ਫੜ।
ਏਦਾਂ ਕਰੋ ਕਹਿੰਦੀ ਚੋਲ ਮੋਲ ਮੇਰੇ ਨਾਲ, ਏਦਾਂ ਕਰੋ ਕਹਿੰਦੀ ਚੋਲ ਮੋਲ, ਏਦਾਂ ਕਰੋ ਚੋਲ ਮੋਲ।
ਇਹਦਾ ਆਪਾਂ ਹੁਣ ਸ਼ੇਕ ਬਣਾਵਾਂਗੇ ਠਹਿਰ ਕੇ, ਰੋਟੀ ਪਾਣੀ ਖਾ ਕੇ ਫਿਰ ਸ਼ੇਕ ਨੂੰ। ਦੁੱਧ ਦਾ ਪੈਕਟ ਮੈਂ ਲੈ ਆਂਦਾ ਸੀਗਾ। ਤੇ ਤੁਸੀਂ ਇੱਦਾਂ ਵਲੋਗ ਨਾਲ ਬਣੇ ਰਹੋ ਸਾਰੇ ਜਾਣੇ। ਤੇ ਆਪਾਂ ਹੁਣ ਜਿਹੜੇ ਆਪਾਂ ਘਰ ਆ ਗਏ ਆ ਘੁੰਮ ਫਿਰ ਕੇ ਬਾਹਰੋਂ, ਤੇ ਆਪਾਂ ਸਾਸੂ ਮਾਂ ਨਾਲ ਵੀ, ਮੰਮੀ ਆਪਣੀ ਨਾਲ ਮਿਲਾਉਂਗਾ, ਡੈਡੀ ਹੁਣਾਂ ਨਾਲ ਮਿਲਾਉਂਗਾ।
ਆਪਾਂ
ਡੈਡੀ ਹੁਣ ਵੀ ਸੇਵਾ ਤੋਂ ਆ ਗਏ ਆ। ਤੇ ਸੈਜੂ
ਸਾਨੂੰ ਦਾਦੀਆਂ ਨੂੰ।
ਉਹਨੂੰ ਕੇਲਾ ਨਾ ਇਹ ਪਰ 6 ਮਹੀਨੇ ਦੇ ਬੱਚੇ ਨੂੰ ਬਨਾਨਾ ਦੇ ਸਕਦੇ ਆ? ਦੱਸਿਓ ਕਮੈਂਟ ਬਾਕਸ ਵਿੱਚ, ਦੇ ਸਕਦੇ ਨੇ ਬੱਚੇ ਨੂੰ? ਥੋੜੀ ਦੇਰ ਸਾਈਡ ਕੇ ਦੇ ਸਕਦੇ।
ਹੋਰ ਲੈਣਾ।
ਤੇ ਆਪਾਂ ਖਾਣ ਹੁਣ ਕਰਨ ਲੱਗੇ ਹੈਗੇ, ਉਹ ਕੀ ਕਹਿੰਦੇ ਉਹਨੂੰ, ਰੋਟੀ ਖਾਣ ਲੱਗੇ ਆਪਾਂ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਵੀ ਕਰ ਲਿਓ।
ਮੈਂ ਹੁਣ ਦੁਪਹਿਰੇ ਦਿਨ ਦੇ ਬਣਾਏ ਆਲੂ
ਬਹੁਤ ਸਾਰਾ ਪਿਆਰ ਦੇ ਰਹੇ ਆ ਸਾਡੇ ਵਲੌਗਸ ਨੂੰ, ਬਹੁਤ ਜ਼ਿਆਦਾ ਪਿਆਰ ਦੇ ਰਹੇ ਆ, ਹਰ ਇੱਕ ਵਲੌਗ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਆ ਤੁਸੀਂ। ਸਾਡਾ ਦਿਲ ਖੁਸ਼ ਕਰਤਾ ਹੈ, ਸਾਨੂੰ ਅੱਗੇ ਵਲੌਗ ਬਣਾਉਣ ਦੀ ਹਿੰਮਤ ਮਿਲ ਜਾਂਦੀ ਇਦਾਂ ਹੀ, ਜਿੱਦਾਂ ਦਾ ਤੁਸੀਂ ਪਿਆਰ ਕਰਦੇ ਰਹਿੰਦੇ ਆ।
ਤੇ ਇਹ ਗਏ ਸੀ ਤੇ ਮੈਂ ਪਿੱਛੋਂ ਇਹਨਾਂ ਦੇ ਬਣਾਏ ਆਲੂ ਚਨੇ ਚਨੇ,
ਇਹਨਾਂ ਨੇ ਬਣਾਏ ਆਲੂ ਚਨੇ ਮੈਡਮ ਨੇ।
ਕਿਉਂਕਿ ਫਿਰ ਉਹਨਾਂ ਰਾਤੀ ਆਪਾਂ ਬੜੀਆਂ ਸੁੱਕੀਆਂ ਬਣਾਈਆਂ ਸੀ, ਉਹ ਖਤਮ ਹੋ ਗਈਆਂ।
ਤੇ ਮੈਨੂੰ ਲੱਗੀ ਸੀ ਭੁੱਖ, ਮੈਂ ਸਵੇਰ ਦਾ ਗਿਆ ਸੀਗਾ ਤੇ ਇੱਧਰ ਮੈਡਮ ਹੁਣੀ ਬਣਾ ਕੇ ਦੇਣਗੇ ਰੋਟੀ ਮੈਨੂੰ ਤਾਜ਼ੀ, ਕਹਿੰਦੇ ਖਾਇਆ ਕਰੋ ਤਾਜ਼ੀ ਰੋਟੀ, ਸੇਵਾ ਪਾਣੀ ਬਹੁਤ ਕਰਦੀ ਆ ਹੁਣ ਮੇਰੀ ਇਹ, ਤੇ ਕਹਿੰਦੀ ਕਾਇਮ ਕਰ ਦੇਣਾ ਹੈ ਨਾ। ਲਓ ਜੀ,
ਤੇ ਸਾਰੇ ਮੈਨੂੰ ਹੀ ਕਹਿੰਦੇ ਕੁਝ ਖਲਾਇਆ ਬੁਲਾਇਆ ਕਰੋ।
ਤੇ ਹੁਣ ਦੇਖਿਓ ਦਾ ਕਿੱਦਾਂ ਕੀਤਾ ਕਾਇਮ ਕਿ ਨਹੀਂ ਕੀਤਾ ਨੇ ਮਾੜਾ ਮੋਟਾ।
ਮਾੜਾ ਮੋਟਾ ਮਾੜਾ ਮੋਟਾ।
ਤੇ ਰੋਟੀ ਨਾਲ ਤਰੀ ਬਣਾਈ ਆਪਾਂ ਛੋਲਿਆਂ ਦੀ,
ਚਣਿਆਂ ਦੀ ਕਹੀਦਾ ਇਹਨਾਂ।
ਚਨਿਆਂ ਦੀ ਤਰੀ ਤੇ ਨਾਲ
ਬਣਾਤੀ ਮੈਂ ਨਾਲ ਰੋਟੀ। ਤੇ ਜਿਹੜੀ ਅਸੀਂ ਦਾਲ ਬਣਾਈ ਨਾ, ਆਹ ਭਾਈ ਰੈੱਡ ਵਾਲੀ ਮਿਰਚ ਪਾ ਕੇ ਬਣਾਇਆ ਕਰੋ, ਬੜੀ ਟੇਸਟੀ ਬਣਦੀ ਦਾਲ।
ਆਹੋ ਆਹ ਮਿਰਚ ਪਾ ਕੇ ਬਹੁਤ ਟੇਸਟੀ ਦਾਲ ਬਣਦੀ ਹੈ।
ਜਿਹੜੀ ਮਿਰਚਾਂ ਹੁੰਦੀਆਂ ਨਾ, ਉਹਨੂੰ ਸੁਕਾ ਲਓ, ਹਰੀਆਂ ਮਿਰਚਾਂ ਨੂੰ।
ਲਾਲ ਮਿਰਚਾਂ ਲੈ ਆਓ, ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀਆਂ।
ਫਿਰ ਪਤਾ ਕੀ ਕਰੋ, ਉਹਨਾਂ ਮਿਰਚਾਂ ਨੂੰ ਉਹ ਤੇਲ ਦੇ ਵਿੱਚ ਪਹਿਲਾਂ ਭੁੰਨੋ, ਬਹੁਤ ਟੇਸਟੀ ਬਣਦੀ ਦਾਲ। ਜਿਹੜੀ ਮਰਜ਼ੀ ਬਣਾਓ, ਸਾਰੀਆਂ ਸਵਾਦ ਬਣਦੀਆਂ।
ਘੈਂਟ ਬਣਦੀ ਪੂਰੀ।
ਪੂਰੀ ਗੱਲਬਾਤ ਬਣ ਜਾਂਦੀ ਦਾਲ ਦੀ। ਤੇ ਨਾਲ ਹੋਵੇ ਕੱਚੀ ਲੱਸੀ ਤੇ ਨਾਲ ਆਲੂ ਚਨੇ ਦੀ ਦਾਲ ਤੇ ਨਾਲ ਗਰਮਾ ਗਰਮ ਰੋਟੀ ਤੇ ਆ ਜਾਵੇ ਮਜ਼ਾ।
ਬਾਲ
ਹਰੀ ਮਿਰਚ ਲੈਣੀ?
ਬਾਲ ਆ ਗਿਆ ਵਿੱਚ।
ਇਹ ਮਾਤਾ ਨੇ ਬਣਾਈਆਂ ਸੀ ਸਵੇਰ ਦੀ ਰੋਟੀਆਂ, ਮੈਂ ਤਿੰਨ ਹੀ ਬਣਾਈਆਂ। ਓ ਜੀ, ਹੁਣ ਰੋਟੀ ਰੂਟੀ ਖਾ ਕੇ ਤੇ ਸ਼ੇਕ ਬਣਨ ਲੱਗਾ ਮੇਰੇ ਲਈ। ਮੈਂ ਕਿਹਾ ਮੈਂ ਤੁਹਾਨੂੰ ਰੋਟੀ ਦਿੱਤੀ ਤਾਂ ਮੈਨੂੰ ਤੁਸੀਂ ਦਿਓ ਸ਼ੇਕ। ਏਦਾਂ ਹੀ ਆ ਹੈ। ਕਹਿੰਦੇ ਉਹ ਦੇਖੋ ਜਸਲੀਨ ਦਾਦੀ ਆਪਣੇ ਖੇਡਣ ਡਈ ਆ। ਉਹ ਸਾਰੇ ਕਹਿੰਦੇ ਸੀ ਦਾਦੀ ਨਾਲ ਮਿਲਾਓ, ਉਹ ਦੇਖੋ ਦਾਦੀ ਜਸਲੀਨ ਜਸਲੀਨ ਨੂੰ ਖਿਲਾਉਣ ਡਈ ਆ। ਦੇਖੀ ਹੁਣ ਗਾਲਾਂ ਪੈਣੀਆਂ ਜਸਲੀਨ ਨੂੰ।
ਚੁਣ ਚੁਣ ਕੇ ਦੇਵ ਗਾਈਆਂ ਵਾਲੇ ਦੇ ਮੇਰੇ।
ਤੇ ਇੱਧਰ ਬਣਨ ਆ ਜੀ ਸ਼ੇਕ। ਆ ਮਸ਼ੀਨ ਆ ਤੇ ਇਹਦੇ ਵਿੱਚ ਪਾ ਲਿਆ ਜੀ ਕੇਲੇ ਭੜੇਲੇ। ਤੇ ਹੁਣ ਮੈਂ ਸ਼ੇਕ ਪੀਉਂਗੀ। ਮੇਰਾ ਵੀ ਦਿਲ ਕਰਦਾ ਸ਼ੇਕ ਪੀਣ ਨੂੰ। ਮਾਈ ਫੇਵਰਟ ਸ਼ੇਕ, ਕਿਸ ਕਿਸ ਦਾ ਫੇਵਰਟ ਆ ਜ਼ਰੂਰ ਦੱਸਿਓ। ਐਂਡ ਇਹਦੇ ਨਾਲ ਕੀ ਹੁੰਦਾ, ਮਤਲਬ ਕਿ ਤੁਹਾਡੇ ਕਿਹੜਾ ਪ੍ਰੋਟੀਨ, ਕਿਹੜਾ ਆਇਰਨ, ਕਿਹੜਾ ਕੈਲਸ਼ੀਅਮ ਮਿਲਦਾ ਇਹਦੇ ਤੋਂ ਦੱਸਿਓ। ਮੈਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਨੌਲੇਜ ਨੋਟ।
ਉਹਦੇ ਦੁੱਧ ਪੈ ਗਿਆ ਆ ਤੇ ਬਨਾਨੇ ਵੀ ਪੈ ਗਏ ਆ, ਤੇ ਹੁਣ ਇਹਨੂੰ ਇਹਦਾ ਕਰਾਂਗੇ ਕੜਚ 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 ਕੜਚ।
ਇਹਨੂੰ ਤੁਹਾਨੂੰ ਗਾੜੀ ਨੂੰ ਸਾਰਾ ਹੀ ਖਿਲਾਰਤਾ ਉਹਦਾ।
ਸੀਨੀ ਆ, ਮੇਰਾ ਦਿਲ ਜਦੋਂ ਕਰਦਾ ਉਸ ਲਈ ਕੰਮ ਕਰਨ ਦਿਲ ਕਰਦਾ ਮੇਰਾ। ਹੁਣ ਮੈਂ ਥੋੜੇ ਆਇਰਨ ਕੈਲਸ਼ੀਅਮ ਦੋਸਤੋ ਖਾਣ ਡਈ ਆ, ਜਿੰਨਾ ਮੇਰਾ ਸਿਹਤ ਮੇਰੀ ਠੀਕ ਰਹੇ, ਕਿਉਂਕਿ ਕਮਜ਼ੋਰੀ ਬਹੁਤ ਜ਼ਿਆਦਾ ਆ ਗਈ ਆ। ਇੱਕ ਉਹ ਕਮਰਾ ਜਦੋਂ ਪਾਇਆ ਨਾ, ਉਸ ਲਈ ਵੀ ਕਮਜ਼ੋਰੀ ਬਹੁਤ ਆ ਗਈ ਆ। ਉਦੋਂ ਤਾਂ ਮੈਂ ਲੱਗੀ ਨਹੀਂ, ਪਰ ਮੈਨੂੰ ਹੁਣ ਪਤਾ ਲੱਗਣ ਤੇ ਆ। ਫਿਰ ਉਸ ਤੋਂ ਬਾਅਦ ਮੈਂ ਰੈਸਟ ਵੀ ਨਹੀਂ ਕੀਤੀ ਨਾ, ਫਿਰ ਅਸੀਂ ਘੁੰਮਣ ਚੱਲ ਗਏ। ਫਿਰ ਉਸ ਤੋਂ ਬਾਅਦ ਹੁਣ ਫਿਰ ਇੱਧਰ ਸੰਗਰੂਰ ਵੱਲ ਚੱਲ ਗਏ।
ਲਾਈਟ ਹੈਗੀ ਆ।
ਹੈਗੀ ਆ ਜਸਲੀਨ ਨੂੰ ਲੱਗੀ ਹੋਣੀ, ਦਿੰਨੀ ਆ। ਆਹ ਦੇਖੋ ਮੰਮੀ, ਸਾਰੇ ਜਾਣੇ ਕਹਿੰਦੇ ਸੀ ਆਪਣੀ ਸਾਸੂ ਮੰਮੀ ਨਾਲ ਮਿਲਾਓ। ਰੁਕ ਜਾਓ, ਰੁਕ ਜਾਓ। ਸਾਰੇ ਮੰਮੀ ਕਹਿੰਦੇ ਸੀ ਆਪਣੀ ਸਾਸੂ ਮੰਮੀ ਨਾਲ ਮਿਲਾਓ, ਦੀਦੇ ਨਹੀਂ ਕਿੱਥੇ ਗਏ ਆ। ਮੈਂ ਕਿਹਾ ਬਾਂਡੇ ਗਏ ਸੀ।
ਪਹਿਲੇ ਤਾਂ ਉੱਠ ਕੇ ਆ ਕੇ ਇੱਧਰ ਆ ਕੇ ਬਣਾ ਕੀ। ਲਓ ਜੀ, ਸਹਿਜ ਕਹਿੰਦੀ ਪਈ ਆ ਕਿ ਚਾਦਰ ਆਹੇ ਵਿਛਾਉਣੀ ਆ ਜਿਹੜੀ ਨਵੀਂ ਲਿਆਂਦੀ ਆ, ਡੋਰੀਮੋਨ ਵਾਲੀ।
ਡੋਰੇਮੋਨ ਵਾਲੀ ਵਿਛਾ ਕਹਿੰਦੀ, 3 ਦਿਨ ਹੋ ਗਏ ਕਹਿੰਦੀ ਨੂੰ। ਮੈਂ ਕਿਹਾ ਚੱਲ ਜਸਲੀਨ ਨੇ, ਮੈਂ ਕਿਹਾ ਸੁੱਚੂ ਹੀ ਕਰਨਾ ਉੱਪਰ ਛੱਡ ਸਾਰਾ, ਮੰਨੀ ਨੀ।
ਮੰਨੀ ਨਹੀਂ, ਡੋਰੀਮੋਨ ਵਾਲੀ ਵਿਛਾਉਣੀ ਚਾਦਰ।
ਮੈਂ ਕੋਈ ਆਇਆ ਗਿਆ ਫੇਰ ਬੰਦਾ ਵਿਛਾ ਲੈਂਦਾ ਨਾ, ਨਿਆਣੇ ਬਾਹਰ ਕਿੱਥੋਂ, ਜਿੱਦਾਂ ਕਾਰਟੂਨ ਤਾਂ ਬਾਹਰ ਨਿਕਲ ਆਉਣੇ ਹੁੰਦੇ ਆ।
ਮਾਰਨਿੰਗ ਟਾਈਮ ਆ ਜੀ, ਤੇ ਉੱਠੇ ਹੀ ਆਪਾਂ, ਉੱਠਦੇ ਸਾਰ ਹੀ ਕਹਿਣਾ ਵੀ ਇਦਾਂ ਹੈ ਕਿ ਆਹ ਵਿਛਾਓ, ਵਿਛਾਓ।
ਸਫਾਈਆਂ ਕਰਨ ਦੇ ਹਲੇ ਵੀ ਗੱਦੇ ਸੁੱਕਣੇ ਪਏ। ਹੁਣ ਮੈਂ ਚਾਦਰ ਵਿਛਾ ਕੇ ਇਹਦੀ ਗੁੱਤ ਕਰਨੀ, ਫੇਰ ਆਪੂ ਨੂੰ ਆਉਣਾ, ਫਿਰ ਜਸਲੀਨ ਨੂੰ ਆਉਣਾ, ਫੇਰ ਜਾ ਕੇ ਮੇਰਾ ਕੰਮ ਨਿਬੜਨਾ।
ਚਲੋ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਕੀ ਲਾ ਦੇ ਲਾ ਦਿੰਨੀ ਆ।
ਕੂਲਰ ਲਾ, ਕੂਲਰ। ਇਹਨੂੰ ਹੋਇਆ ਕੀ ਸੀਗਾ?
ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਤੇ ਗਰਮੀ ਦੇ ਕਾਰਨ ਸਾਡਾ ਖਰਾ ਪੱਖੇ ਦੀ ਮੋਟਰ ਸੜ ਗਈ ਆ, ਕਿਉਂਕਿ ਪੱਖਾ ਬਹੁਤ ਗਰਮ ਹੋ ਗਿਆ, ਰਾਤ ਸਾਰੀ ਲੱਗਾ ਰਹਿੰਦਾ ਨਾ। ਤੇ ਹੁਣ ਆਪਾਂ ਲਾਉਣ ਲੱਗੇ ਆ ਪੱਖਾ। ਗਰਮ ਆ ਉਹਦੇ ਮਾੜਾ ਠੰਡਾ ਹੋਣਾ ਤੇ ਪਹਿਲਾਂ ਚੱਲਦਾ ਚੱਲਦਾ ਬੰਦ ਹੋ ਗਿਆ। ਉੱਤੋਂ ਇੰਨੀ ਗਰਮੀ ਆ, ਮੈਂ ਤਾਂ ਭਿੱਜ ਗਈ ਗਰਮੀ ਨਾਲ, ਸੈਰ ਵੀ ਭਿੱਜ ਗਈ।
ਅੱਜ ਦਾਦੀ ਕਮਰੇ ਚੱਲਦੇ ਆ।
ਉਹ ਵੀ ਅੱਧੀ ਸੜ ਗਈ ਸੀ ਇਹਦੀ।
ਬਸ ਵੇ ਹੁਣ ਪੂਰੀ ਸੜ ਗਈ।
ਉਹ ਬੁੱਤਾ ਲਾਤਾ ਹੈਗਾ ਉਦਾਂ।
ਉਦੋਂ ਇਹਨਾਂ ਨੇ ਆਪੇ ਮਕੈਨਿਕ ਕੀਤੀ ਸੀ ਤੇ ਖਰਾ ਮਕੈਨਿਕ ਨੇ ਖਰਾਬ ਕਰਤਾ ਜਿਹੜੀ ਆਪੂ ਕੀਤੀ ਸੀ।
ਇੱਕ ਲੈ
ਉਹ ਜਸਲੀਨ ਨੇ ਦੇਖੋ ਸੁਸੂ ਕਰ ਕਰਕੇ ਸਾਰੇ ਗੱਦੇ ਭੇਂਤੇ, ਹੁਣ ਮੈਂ ਸੁੱਕਣੇ ਪਾਏ ਆ ਬਾਹਰ। ਕੂਲਰ ਥੋੜੀ ਚੱਲਣਾ ਇਨਵਰਟਰ ਤੇ।
ਦੇਖੀਏ ਲਾ ਕੇ ਮਾੜੇ।
ਨਾ ਤੁਸੀਂ ਉਹ ਵੀ ਉਡਾਉਣਾ ਖਰਾ, ਅੱਗੇ ਇੱਕ ਚੀਜ਼ ਖਰਾਬ ਹੋ ਗਈ ਆ। ਖੋਲਦੇ ਆ, ਐਵੇਂ ਹੱਥ ਨਾ ਸੜਾ ਕੇ ਬਹਿ ਜਿਓ। ਸੈਰ ਵਿਚਾਰੀ ਗਰਮੀ 'ਚ ਘੁੰਮਣ ਡਈ ਆ।
ਪੱਖਾ ਸਾਡਾ ਇੱਕ ਪਿਆ ਵੀ ਸੀ ਘਰੇ ਪਹਿਲੇ।
ਉਹਨੂੰ ਠੀਕ ਕਰਾ ਲਓ ਜੇ ਉਹਦੀ ਮੋਟਰ ਸਹੀ ਹੈ ਤਾਂ।
ਨਹੀਂ ਪਿਆ ਪੱਖਾ ਇੱਕ, ਦੇਖਣਾ ਪੈਣਾ। ਤੇਰਾ 1400 ਦਾ ਆਉਣਾ।
ਨਵਾਂ ਤਾਂ ਮਹਿੰਗਾ ਆਊ, ਨਵਾਂ ਰਹਿਣ ਦੋ, ਕੋਈ ਪੁਰਾਣਾ ਹੀ ਦੇਖ ਲਓ। ਉਹਨੂੰ ਦੇਖ ਲਓ ਠੀਕ ਕਰਵਾ ਕੇ ਜੇ ਹੁੰਦਾ ਤਾਂ ਦੂਜਾ ਜਿਹੜਾ ਪਿਆ।
ਚਲੋ ਉਧਰ ਬਹਿ ਜਾਓ ਉਹਨਾਂ ਚਿਰ ਹੁਣ। ਉਹ
ਹਾਂ, ਹੁਣ ਤਾਂ ਉੱਧਰ ਹੀ ਬਹਿਣਾ ਪਊ।
ਉਹ ਦੂਜੇ ਕਮਰੇ ਨਾਲ ਲਾ ਲੈਂਦੇ, ਉਧਰਲਾ ਸਟੋਰ 'ਚ ਕਿਹੜਾ ਕੋਈ ਜਾਂਦਾ।
ਹਾਂ, ਉਧਰ ਲਾ ਲਓ, ਉਹ ਲਾ ਕੇ ਇੱਥੇ ਲਾ ਲਓ।
ਠੀਕ ਕਰਾ ਲਾਂਗੇ।
ਹੋਰ ਇਹ ਮੈਨੂੰ ਲੱਗਦਾ ਨਹੀਂ ਠੀਕ ਹੋਊਗਾ, ਕਿਉਂਕਿ ਹੁਣ ਦੋ ਵਾਰੀ ਤੁਸੀਂ ਮੋਟਰ ਕਰਾ ਲਈ, ਸਹੀ ਹੈ। ਇੱਕ ਵਾਰੀ ਆਪੂ ਬੰਨੀ ਤੇ ਦੂਜੀ ਵਾਰੀ ਚ ਹੁਣ ਸੜ ਗਈ ਉਹ।
ਆਪੂ ਥੋੜੀ ਬੰਨੀ ਸੀਗੀ,
ਨਹੀਂ, ਕੀ ਕੀਤਾ ਈ ਉਹ?
ਬਣਵਾਈ ਸੀਗੀ।
ਬਣਵਾਈ ਸੀ ਜਿਹੜੀ ਇੱਕ ਵਾਰੀ, ਤੇ ਦੂਜੀ ਵਾਰੀ ਤਾਂ ਹੁਣ ਪੂਰੀ ਹੋ ਗਈ ਹੋਊ ਖਰਾਬ।
ਇੰਨਾ ਵੀ ਨਹੀਂ ਮਕੈਨਿਕ ਕੰਮ ਹੈ ਉਹਦਾ, ਲਾ ਲੂ ਲਈਦਾ ਕਮਰੇ ਦਾ, ਮੋਟਰ ਥੋੜੀ ਬਣਾਉਣੀ ਹੁੰਦੀ ਹੈ।
ਜਦੋਂ ਅਸੀਂ ਕਮਰਾ ਪਾਉਣ ਲੱਗੇ ਸੀ ਨਾ ਆਹ, ਤੇ ਉਦੋਂ ਇਹਨਾਂ ਨੇ ਉਹ ਉਧਰ ਪੱਖਾ ਲਾਇਆ ਸੀ ਇਹ ਵਾਲਾ ਲਾ ਕੇ, ਉਹਨਾਂ ਤਾਂ ਨਹੀਂ ਕਿਤੇ ਖਰਾਬ ਹੋ ਗਿਆ?
ਇਹ ਘੱਟਾ ਮਿੱਟੀ ਪੈ ਗਿਆ ਇੱਥੇ ਲਕੁੱਲੀ।
ਬਸ ਫੇ ਆਪਾਂ ਇੱਧਰ ਆ ਕੇ ਬਹਿ ਗਏ ਆ ਕਿਉਂਕਿ ਉਧਰ ਗਰਮੀ ਬਹੁਤ ਜ਼ਿਆਦਾ ਆ ਤੇ ਪੱਖਾ ਜਿਹੜਾ ਚੱਲਣ ਹੋ ਗਿਆ ਬੰਦ।
ਅੱਧੀ ਮੋਟਰ ਸੀਗੀ ਉਹਦੀ, ਅੱਧੀ ਸੜ ਗਈ ਹੋਰ ਕੀ।
ਹੈਂ?
ਅੱਧੀ ਉਹ ਬੰਨਤੀ ਸੀ ਉਹਨੂੰ।
ਖਰਾਬ ਹੋ ਗਿਆ।
ਹੋਰ
ਕਿਹੜੀ?
ਨਵੀਆਂ ਨਵੀਆਂ ਨਵੇਂ ਨਵੇਂ ਕੰਮ ਹੁੰਦੇ।
ਇਹ ਬਣ ਗਿਆ ਉਹ ਕਹਿੰਦਾ ਬਾਈ ਬਣ ਗਿਆ।
ਸਾਡੇ ਕਮਰੇ ਵਾਲਾ ਬੰਦ ਹੋ ਗਿਆ।
ਨਹੀਂ, ਹੱਲੇ ਕਿੱਥੋਂ, ਹੱਲੇ ਲੈਣ ਜਾਣਾ ਹੁਣ।
ਅੱਧੀ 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 ਬਹੁਤ ਅੱਧੀ। ਉਦੋਂ ਸੜਿਆ ਨਹੀਂ ਸੀਗਾ, ਉਹ ਜਿਹੜੀ ਵਿੱਚ ਸੜੀ ਸੀਗੀ ਉਹਨੇ ਕੱਢਤੀ, ਬਾਕੀ ਨਾਲ ਜੋੜਤੀ, ਫਿਰ ਅੱਧਾ ਵੱਜੇ ਅੱਧਾ ਰਹਿ ਗਿਆ।
ਅੱਧਾ ਸਹੀ ਸਿੱਧਾ ਖਰਾਬ ਸੀ ਜਸਲੀਨ ਦੇ ਦੇ ਮੰਮੀ ਦੇ ਬਾਲ ਕਿਧਰ।
ਹੁਣ ਫੇਰ ਖਰਾਬ ਹੋ ਗਿਆ। ਹੁਣ ਕੀ ਬਣਾਉਣਾ? ਹੁਣ ਨਵਾਂ ਲਾਉਣਾ ਵਾ।
ਨਿਆਣਿਆਂ ਨੇ ਉਤੋਂ ਮੱਤੀ ਮਾਰੀ ਪਈ, ਉਤੋਂ ਗਰਮੀ ਇੰਨੀ ਆ ਤੇ ਉਤੋਂ ਲਾਈਟ ਨਹੀਂ ਹੁੰਦੀ ਸਾਰੀ ਸਾਰੀ ਦਿਹਾੜੀ। ਲਾਈਟ ਸਾਡੇ ਮੈਨੂੰ ਲੱਗਦਾ 10 ਵਾਰ ਜਾਂਦੀ ਆ ਹਨਾ।
ਪਤਾ ਨਹੀਂ ਕੀ ਬਿਮਾਰੀ ਪਈ ਉਹਨਾਂ ਨੂੰ, ਇੰਨੀ ਵਾਰ ਤਾਂ ਜਾਂਦੀ ਨਹੀਂ ਸੀ ਲੜ।
ਅੱਜ ਸਾਰਾ ਦਿਨ ਨਹੀਂ ਆਉਣੀ ਫਿਰ।
ਮੰਮੀ ਸਾਡੀ ਸਿੱਧੀ ਗੱਲਾਂ ਬਿਮਾਰੀ ਜਸਲੀਨ ਦਾਦੀ ਕਹਿੰਦੀ
ਗਰਮੀ ਬਹੁਤ, ਟਰਾਂਸਫਾਰਮਰ ਸੜ ਜਾਂਦੇ, ਉਹ ਵੀ ਕੀ ਕਰਨ।
ਉਹੀ ਇਹਦੇ ਕਰਕੇ ਜਾਂਦੀ ਆ।
ਵਾਈਫਾਈ ਬਿਨਾਂ ਤਾਂ ਨਹੀਂ ਬੰਦਾ ਲਾਈਟ।
ਤਾਂ ਹੀ ਸੜਿਆ ਸਾਡਾ, ਕਿਉਂਕਿ ਲਾਈਟ ਆਉਂਦੀ ਜਾਂਦੀ ਆ, ਫਿਰ ਚੱਲਦਾ ਰਹਿੰਦਾ, ਕਦੀ ਬੰਦ ਹੁੰਦਾ ਰਹਿੰਦਾ, ਕਦੀ ਚੱਲਦਾ ਰਹਿੰਦਾ, ਉਹਦੇ ਕਰਕੇ ਸੜੇ। ਨਾਲੇ ਉੱਤੋਂ ਲਾਈਟ ਆਉਂਦੀ ਜਾਂਦੀ ਰਹਿੰਦੀ ਆ।
ਸਾਡਾ ਦਿਨ ਰਾਤ ਚੱਲਦਾ।
ਸਾਡਾ ਵੀ ਏਦਾਂ ਹੀ ਚੱਲਦਾ।
ਚੱਲਦਾ ਫਿਰ ਵੀ ਕਿਤੇ ਮੇਰੇ ਬੰਦ ਕਰ ਲੈਂਦੇ।
ਹਾਂ, ਵਿੱਚ ਵਿੱਚ ਥੋੜਾ ਬੰਦ ਕਰ ਲਈਦਾ ਸੀ।
ਸਾਡਾ ਦਿਨ ਰਾਤ ਚੱਲਦਾ।
ਹੁਣ ਇਹਨਾਂ ਨੇ ਹੱਥ ਲਾ ਕੇ ਦੇਖਿਆ ਪੱਖੇ ਨੂੰ, ਗਰਮ ਹੋਇਆ ਸੀ, ਕਿਤੇ ਲੂਹ ਹੁੰਦਾ, ਹੱਥ ਵੀ ਨਹੀਂ ਲੱਗਿਆ।
ਗਰਮੀ ਦਾ ਵੀ ਹੋਇਆ। ਗਰਮੀ ਹੈ, ਗਰਮੀ ਥੋੜੀ ਹੈ, ਲਾਵਾਂ ਫਿਰ ਉਹਨੂੰ ਮੈਂ।
ਇਹ ਵੀ ਹੋਇਆ। ਹੋ ਗਿਆ ਠੰਡਾ।
ਠੰਡਾ ਤਾਂ ਕਿੱਥੋਂ
ਨਟਾਣਾ ਇਹਨੇ ਕੀ ਕਰਨਾ?
ਮਰਨਾ ਚਾਹੀਦਾ ਇਹਨੂੰ।
ਰੱਸੀ ਨਾਲ, ਰੱਸੀ ਨਾਲ ਬੰਨਣੀ ਚਾਹੀਦੀ। ਸਹੀ ਗੱਲ ਆ, ਇੰਨਾ ਲਹੂ ਪੀਂਦੀ।
ਲੜਦਾ ਥੋੜੇ ਫਿਰ ਮੈਂ ਲੈ ਆਵਾਂ ਸਮਾਨ ਇੱਕੋ ਵਾਰੀ।
ਹਾਂ, ਲਾਉਣੇ ਪੈਣੇ ਉਹ ਵੀ।
ਕਰੀਮ ਹੈਗੀ ਦੁਕਾਨ ਤੇ
ਮੰਗਾਉਣਾ ਕੀ ਮਿਲਿਆ
ਜਾਊਂਗਾ ਲਿਆਉਂਗੀ
ਹੈਂ,
ਮੰਗਾਉਣਾ
ਕਰੀਮ ਤਾਂ।
ਕੀ ਲੈਣਾ ਮੰਮੀ?
ਕਰੀਮ ਮੈਂ ਕਿਹਾ ਹੈਗੀ ਆ ਦੁਕਾਨ ਤੇ।
ਫੇਰ ਲੱਭਣੀ।
ਫੇਰਨ ਲਵਲੀ, ਲਵਲੀ ਮੰਮੀ ਨੂੰ ਕਰੀਮ ਚਾਹੀਦੀ, ਫੇਰਨ ਲਵਲੀ।
ਉਹ ਪਤਾ ਨੀ ਡੱਬੀ ਕਿੰਨੀ ਮੁਕਾਤੀ ਲਾ ਲਾ ਕੇ ਸਾਰੀ, ਕਿੰਨੀ ਸੀ ਇਹਦੇ ਵਿੱਚ, ਮੈਂ ਇੱਕ ਵਾਰ ਲਾਈ ਸਾਰੀ।
ਤਾਂ ਦੁਖੀ।
ਦਾਦੀ ਹੁਣ ਉਹਦੇ ਰਬੜ ਪਾਉਣ ਲੱਗੀ।
ਹਾਂ ਲੈ, ਗੁੱਟੀ ਮੈਣ ਲੱਗੇ ਬਣਾਉਣੇ ਨੂੰ। ਦੱਸੋ ਤੂੰ ਗੁੱਟੀ ਮੈਣ ਬਣਨ ਲੱਗਾ।
ਇਹ ਬਣਾਉਣਾ ਹੀ ਲੈਣੀ ਨਾ ਖੁੱਲੀ ਦਾ ਲੈ ਬਣ ਗਈ ਸਵਾਹ।
ਓਏ ਹਾਲੇ ਹਾਲੇ ਬਣ ਗਈ।
ਆ।
ਹੈਂ?
ਕੀ ਹੋਇਆ?
ਗਰਮੀ ਬਹੁਤ, ਅੰਦਰ ਸਾਹ ਰੁਕਣ ਦੀ ਆਈ ਮੇਰਾ।
ਸਾਹ ਰੁਕਣ ਦੇ, ਹੁਣ ਤਾਂ ਲਾਈਟ ਆ ਗਈ ਆ।
ਲਾਈਟ ਤਾਂ ਆ ਗਈ ਆ, ਪਰ ਅੰਦਰ ਪਤਾ ਨਹੀਂ ਕਾਹਤੋਂ ਘੁਟਨ ਜਿਹੀ ਮਹਿਸੂਸ ਹੁੰਦੀ ਆ। ਬਾਹਰ ਆਈ ਤੇ ਮਾੜਾ ਜਿਹਾ ਮੌਸਮ ਵਧੀਆ ਲੱਗਾ।
ਬਾਹਰਲੀ ਹਵਾ ਬਾਹਰਲੀ ਹੁੰਦੀ ਫੇਰ ਵੀ।
ਸਾਹ ਤਾਂ ਲੱਗਾ ਹੁਣ। ਉਹ ਅੰਬਾਂ ਥੱਲੇ ਚਲੀਏ।
ਉਧਰ ਨੂੰ ਚੱਲਦੇ ਆ, ਦਿਖਾ ਲੈਂਦੇ ਨਾਲੇ ਸਾਰਿਆਂ ਨੂੰ।
ਨਾਲੇ ਅੰਬ ਦੇਖ ਕੇ ਆਵਾਂ ਲੱਗੇ ਆ ਕਿ ਨਹੀਂ।
ਲਓ ਜੀ, ਆਪਾਂ ਘੁੰਮਦੇ ਫਿਰਦੇ ਆ ਧੁੱਪੇ। ਬਾਹਰ ਮੌਸਮ ਠੀਕ ਆ, ਅੰਦਰ ਜ਼ਿਆਦਾ ਗਰਮੀ ਆ।
ਅੰਦਰ
ਆਹ ਸਾਡੀ ਤਾਕੀ ਆ,
ਸਾਡਾ ਕਮਰਾ ਆ।
ਕਮਰਾ ਸਾਡਾ।
ਜਸਲੀਨ ਸੁੱਤੀ ਆ।
ਚੱਲ ਆ ਜਾ ਫਿਰ, ਕੋਈ ਨਹੀਂ, ਸੁੱਤੀ ਰਹਿਣਾ।
ਮੰਮੀ ਦੱਸਤਾ ਹੀ ਭਲਾ ਦੱਸੀ ਹੋਣਾ ਸੀ ਅੰਦਰ।
ਬਾਹਰ ਮੌਸਮ ਠੀਕ ਆ ਤਾਂ ਠੰਡ ਬਾਹਰਲੀ ਹਵਾ,
ਅੰਦਰ ਇੰਨੀ ਗਰਮੀ ਆ ਨਾ, ਇੰਨੀ ਗਰਮੀ।
ਬਾਹਰਲੀ ਹਵਾ ਲੈ ਲਈਏ ਮੈਂ ਕਿਹਾ ਆਪਾਂ। ਹੁਣ ਆਪਾਂ ਚੱਲੇ ਆ ਉੱਥੇ ਅੰਬ ਦੇਖਣ ਚੱਲੇ, ਜੇ ਅੰਬ ਮਿਲ ਗਏ।
ਅਸੀਂ ਤਾਂ ਇੱਦਾਂ ਦੇ ਹੀ ਆ, ਸਾਨੂੰ ਅੰਦਰ ਦੇ ਨੀ ਚੈਨ ਆਉਂਦੀ, ਘਰ ਤੋਂ ਬਾਹਰ ਹੀ ਚੈਨ ਆਉਂਦੀ ਆ।
ਸਾਰਾ ਮੁਹੱਲਾ ਅੰਦਰ ਵੜਿਆ, ਅਸੀਂ ਬਾਹਰ ਘੁੰਮਦੇ ਹਾਂ।
ਸ਼ਾਂਤੀ ਦੇਖੋ, ਕੋਈ ਸੌਂਦਾ? ਕੋਈ ਸੌਂਦਾ ਆ?
ਕੋਈ ਨਹੀਂ, ਦੇਖੋ ਮਗਰ ਵੀ ਕੋਈ ਨਹੀਂ, ਅੱਗੇ ਵੀ ਕੋਈ ਨਹੀਂ।
ਸਾਡੇ ਘਰ ਆ ਸਾਰੇ ਇੱਥੋਂ ਜਿੱਥੋਂ ਅਸੀਂ ਜਾਂਦੇ ਆ।
ਸਾਡੇ ਆਪਣੇ ਚਾਚੇ ਤਾਏ ਆ ਸਾਰੇ,
ਤੇ ਕੋਈ ਚਲੋ ਆਵਾਜ਼ ਸੁਣਦੀ ਕਿਸੇ ਦੀ? ਸਾਡੀ ਹੋਣੀ ਆ। ਲੋਕਾਂ ਨੇ ਐਵੇਂ ਹੀ ਬਾਕੀਆਂ ਨੇ ਕਹਿਣਾ ਇਹਨਾਂ ਨੂੰ ਟਕਾਈ ਨਹੀਂ ਹੋਈ, ਦੁਪਹਿਰੇ ਦਿੰਦੇ ਨਾ ਸਾਨੂੰ ਸੌਣ ਦਿੰਦੇ।
ਆਪਾਂ ਹੀ ਦੇ ਬਾਹਰ। ਐਦਾਂ ਕਿ ਹੁਣ ਉਹ ਇੱਕ ਤਾਂ ਇਨਵਰਟਰਾਂ ਕਰਕੇ ਸਭ ਅੰਦਰ ਵੜ ਗਏ, ਠੀਕ ਆ। ਅੱਗੇ ਲਾਈਟ ਜਾਂਦੀ ਸੀਗੀ, ਸਾਰਿਆਂ ਨੇ ਬਾਹਰ ਆ ਖੜੇ ਹੋ ਜਾਂਦੇ ਸੀਗੇ, ਗੱਲਾਂ ਬਾਤਾਂ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਹੁਣ ਕਿੱਥੋਂ।
ਹੁਣ ਕਿੱਥੋਂ, ਹੁਣ ਉੱਦਾਂ ਹੀ ਸ਼ਾਂਤੀ ਬਾਬਾ।
ਆਹ ਆ ਜੀ ਅੰਬ ਜਿੱਥੇ ਸਾਡੀ ਇੰਟਰਵਿਊ ਹੋਈ ਸੀਗੀ।
ਤੇ ਇੰਟਰਵਿਊ ਆਉਣ ਵਾਲੀ ਆ 2-3 ਦਿਨ ਤੱਕ। ਉਹ ਅੰਬ ਲੈਣ ਜਾਣੇ, ਮਿੱਠੇ ਬਹੁਤ ਲੱਗੇ ਪਏ ਹੁੰਦੇ। ਹੁਣ ਕਿਹੜਾ ਕੋਈ ਹੈਗਾ, ਆ ਕੇ ਚੱਲੀਏ।
ਆਹ ਅੰਬ ਇੱਥੇ ਕਿੱਥੇ ਗਿਆ ਅੰਬ? ਅੰਬ
ਉਹ ਲੱਗੇ ਆ ਬਟ ਉਧਰਲੇ ਸਾਈਡ ਆ। ਆ ਜਾ।
ਕਿੱਧਰ?
ਉਹ ਉੱਥੇ ਆ, ਉਹ ਉੱਥੇ।
ਤੇ ਤੁਸੀਂ ਇੱਦਾਂ ਵਲੌਗ ਨਾਲ ਬਣੇ ਰਹੋ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ ਤੇ
ਜੇ ਅੰਬ ਕੋਈ ਮਿਲਿਆ ਤੁਹਾਨੂੰ ਦਿਖਾਵਾਂਗੇ।
ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ ਸਾਡੇ ਵਲੌਗਸ ਨੂੰ,
ਦੱਸਿਓ ਨਾ ਪਰ ਕਿਸੇ ਨੂੰ, ਥੋੜਾ ਸਾਡੇ ਘਰੇ ਆ ਜਾਣਾ ਉਹ।
ਤੇ ਇੱਦਾਂ ਹੀ ਪਿਆਰ ਕਰਦੇ ਰਹੋ। ਤੁਹਾਡੇ ਲਈ ਅਸੀਂ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਹਾਂ ਕਰਾਂਗੇ। ਟਾਈਮ ਤੁਹਾਨੂੰ ਦੱਸਾਂ ਕੀ ਹੋਇਆ, ਕਿੰਨੇ ਟਾਈਮ ਤੋਂ ਜਾ ਰਹੇ ਹਾਂ। 3 ਵੱਜ ਗਏ ਆ ਜੀ।
ਦੁਪਹਿਰਾ ਦਿਨ ਦਾ, ਦੁਪਹਿਰਾ ਦਿਨ ਦਾ।
ਦੁਪਹਿਰੇ ਦਿੰਦੇ ਅਸੀਂ ਇੱਧਰ ਨੂੰ ਤੁਰੇ ਪਏ ਆ ਇਕੱਲੇ ਹੀ। ਸਾਰਿਆਂ ਨੇ ਕਹਿਣਾ ਇਹ ਦੁਪਹਿਰ ਨੂੰ ਕਿੱਧਰ ਤੁਰੇ ਆ, ਕਹਿਣਾ ਸੈਰ ਦਾ ਟਾਈਮ ਕੋਈ ਨਹੀਂ, ਉੱਦਾਂ ਟਾਈਮ ਕੋਈ ਨਹੀਂ।
ਸਾਡੀ ਦੁਪਹਿਰ ਨੂੰ ਤਾਂ ਹੀ ਮੇਰਾ ਰੰਗ ਇੰਨਾ ਕਾਲਾ ਹੋਇਆ। ਆਪਾਂ ਦੁਪਹਿਰ ਨੂੰ ਧੁੱਪੇ ਤੁਰ ਪਈਦਾ ਕਿਤੇ ਨਾ ਕਿਤੇ।
ਕਾਲਾ ਕਿੱਥੋਂ ਆਇਆ, ਬੜਾ ਸੋਹਣਾ ਤਾਂ ਇਦਾਂ ਦੇ ਹੁੰਦੇ ਰੰਗ, ਹੋਰ ਰੰਗ ਤੇ ਅੰਗਰੇਜ਼ਾਂ ਵਰਗੇ ਹੋਣੇ ਆ।
ਹੋਏ ਅੰਗਰੇਜ਼ਾਂ ਵਰਗੇ ਹੋ ਜਾਵੇ ਤਾਂ ਮੇਰਾ ਰੰਗ ਫੇਰ ਕੀ ਬਣੂਗਾ ਮੇਰਾ।
ਇੰਡੀਆ 'ਚ ਜਿਹੜੇ ਰੰਗ ਹੈਗੇ ਇਹੀ ਆ, ਪੱਕਾ ਜਿਹਾ ਤੇ ਇੱਕ ਥੋੜਾ ਜਿਹਾ ਲਾਈਟ ਜਿਹਾ ਬਸ।
ਇੱਕ ਪੱਕਾ ਜਿਹਾ, ਇੱਕ ਥੋੜਾ ਲਾਈਟ ਜਿਹਾ।
ਬਾਕੀ ਫਿਲਟਰ ਫੁਲਟਰ ਲਾ ਕੇ ਜਿੱਦਾਂ ਮਰਜ਼ੀ ਕਰ ਲਓ, ਉਹ ਗੱਲ ਹੋਰ ਆ, ਪਰ ਜਿਹੜੇ ਰੰਗ ਹੈ ਅਸਲੀ ਰੰਗ ਇਹੀ ਆ।
ਜਸਲੀਨ ਭਾਵੇਂ ਬਾਜਾ ਵਜਾਵੇ।
ਜਸਲੀਨ ਨੇ ਕਾਹਦਾ ਬਾਜਾ ਵਜਾਉਣਾ
ਚਲੋ ਬੰਦ ਕਰਦੇ ਹਾਂ। ਉਹ ਕਿੱਦਾਂ ਡਿੱਗਿਆ, ਉਹ ਚੱਕ ਕੇ ਲੈ ਕੇ ਆਇਆ ਉਹ ਕਿੱਦਾਂ ਉਹ ਸਾਹਮਣੇ।
ਦੁਪਹਿਰੇ ਦਿਨ ਦੇ? ਜਿਹਨਾਂ ਦੇ ਹੈਗੇ ਨਹੀਂ ਕਹਿਣਾ ਸਾਡੇ ਅੰਬ ਚੁਗਣ ਆ ਗਏ। ਖਰਾਬ ਅੰਬ ਡਿੱਗਿਆ ਆ, ਖਾਧਾ ਆ ਤੋਤੇ ਨੇ, ਕੋਈ ਵੀ ਨਹੀਂ ਡਿੱਗਿਆ ਹੈਗਾ ਇੱਥੇ। ਆ ਆ ਇੱਕ ਡਿੱਗਿਆ। ਆਏ ਹਾਏ ਹਾਏ ਆਏ ਹਾਏ ਹਾਏ ਹਾਏ।
ਚਲੋ ਆ ਜਾਓ, ਬੜੇ ਆ।
ਜੀ ਆਪਾਂ ਚੋਰੀ ਚੋਰੀ ਅੰਬ ਚੁਗਣ ਆਏ ਸੀਗੇ। ਦੇਖੋ ਜਿਨ੍ਹਾਂ ਦੇ ਹੈਗੇ ਆ ਸ਼ਿਕਾਇਤ ਲੈ ਕੇ ਆਉਂਦੇ ਕਿ ਨਹੀਂ ਘਰ ਸਾਡੇ। ਮਲਾਂਜੀ ਬਣਾਉਣ ਚੁਗ ਕੇ ਲੈ ਕੇ ਚੱਲੇ ਆ, ਪਰ ਚੁਗ ਹੀ ਲਏ ਇੱਥੋਂ ਪਹਿਲੇ ਕਿਸੇ ਨੇ।
ਮੈਂ ਤੁਹਾਡਾ ਨਾਂ ਲਾਗੂ ਜਿਹੜਾ ਵੱਡਾ ਅੰਬ ਸੀ।
ਤਿੰਨ ਚਾਰ ਅੰਬ ਹੀ ਮਿਲੇ ਸਾਨੂੰ। ਵਧੀਆ ਆ ਇਹ ਚੀਜ਼ਾਂ ਹੁਣ ਵੱਢਤੀਆਂ ਸਾਰੀਆਂ।
ਹਾਂ, ਚਲੋ ਗਰਮੀ ਲੱਗੀ ਨਹੀਂ ਨਾ।
ਬਹੁਤ ਘੱਟ ਚੀਜ਼ਾਂ ਹੈਗੀਆਂ। ਅੰਬ ਬੋਹੜ ਇੱਥੇ ਜਾਮਣ ਵੀ ਹੁੰਦੀ ਸੀ ਇੱਕ।
ਜਲਦੀ ਆ ਜਾਓ ਜੀ, ਸਾਡੇ ਘਰੇ ਆ ਕੇ ਫੇਰ।
ਘਰੇ ਆਏ ਕਿਤੇ ਕੀ ਹੈਗੇ ਅੰਬ ਹੀ ਆ, ਤਾਂ ਕੀ ਹੋ ਗਿਆ, ਪੈਸੇ ਦੇ ਦਾਂਗੇ ਚਾਰ ਉਹਨਾਂ ਨੂੰ ਜਿੰਨੇ ਦੇ ਹੋਣਗੇ।
ਹਾਂ,
ਦੁਪਹਿਰੇ ਦਿੰਦੇ ਕਿਤੇ ਬੜੇ ਆ
ਮਲਾਂਜੀ ਬਣਾਵਾਂਗੇ। ਉਹ ਜਿਹੜਾ ਇੱਕ ਵੱਡਾ ਜਿਹਾ ਅੰਬ ਸੀ ਤੁਹਾਨੂੰ ਮਿਲਿਆ?
ਖੇਤਾਂ 'ਚ।
ਮੀਟਰ ਦਾ ਬੰਦ ਕਰਿਆ ਉਹ ਮੀਟਰ।
ਰਾਤੀ ਨਾ ਲਾਈਟ ਹੁੰਦੀ ਤਾਂ ਫੇਰ ਕੰਮ ਬਹੁਤ ਔਖਾ ਹੋਣਾ ਸੀ।
ਸਹੀ ਗੱਲ ਆ। ਸਾਰਿਆਂ ਨੇ ਕਿਹਾ ਸੀ ਦੀਦੀ ਉਹ ਝੁੰਮਰ ਜਿਹਾ ਲਾ ਦੋ, ਕਮਰੇ ਦੀ ਸਾਰੀ ਡੈਕੋਰੇਸ਼ਨ ਖਰਾਬ ਹੁੰਦੀ ਹੀ ਆ, ਇਸ ਕਰਕੇ ਮੈਂ ਲਾ ਦਿੱਤਾ।
ਹੈਂ ਕਿਹੜਾ
ਹਾਂ, ਸੋਹਣਾ ਲੱਗਦਾ ਹੁਣ ਉਹ ਜਿਹੜਾ ਪਰਦੇ ਲਾਏ ਝੁੰਮਰ ਜਿਹਾ ਹੈ।
ਉਹ ਫਿਰ ਦੁਆਲੀ ਦੂੜੀ ਤੋਂ ਲਾ ਲਵੇ ਨਾ।
ਹਾਂ, ਹੁਣ ਸਿੰਪਲ ਸੋਹਣਾ ਲੱਗਦਾ ਨਾ ਉੱਥੋਂ। ਉਹਦਾ ਮੈਂ ਵੀ ਦੇਖਿਆ ਲਾ ਕੇ ਵਧੀਆ ਲੱਗਦਾ ਸੀ। ਉਹਨਾਂ ਇਦਾਂ ਲੱਗਦਾ ਸੀ ਤਾਂ ਖਲਾਰਾ ਜਿਹਾ ਨਹੀਂ ਪਿਆ ਹੁੰਦਾ ਉੱਥੇ, ਹਨਾ।
ਡੈਡੀ ਉਹਨਾਂ ਨੇ ਕਮਰੇ ਚਲਾਉਣੇ।
ਉਹ ਮੈਂ ਇੱਥੇ ਰੱਖਿਆ ਧੋਣ ਵਾਲਾ, ਮੈਂ ਕਿਹਾ ਧੋ ਧੂਕੇ ਨਾ ਫੇਰ ਪਤਾ ਬੋਲਦੇ ਨਹੀਂ। ਉਹ ਪਤਾ ਕਿੱਥੇ ਆ ਮੇਨ ਲਾਉਣ ਵਾਲਾ? ਇੱਥੇ ਆ ਆ ਇੱਥੇ ਦਰਵਾਜ਼ੇ ਮੂਹਰੇ ਉਹ ਵਾਲਾ ਝੁੰਮਰ।
ਚੱਕਰ ਇਹ ਆ ਹੁਣ ਇੱਥੇ ਪੇਚਕਸ ਬਰੀਕ ਪਤਾ ਨੀ ਕਿੱਥੇ ਰੱਖਿਆ ਹੈ।
ਹੁਣ ਮੰਮੀ ਤੋਂ ਪੁੱਛ ਲਓ। ਮੰਮੀ ਇੱਧਰ ਸਬਜ਼ੀ ਕੱਟਣ ਦੇ, ਸਾਡੇ ਪਰੌਣੇ ਆਉਣ ਲੱਗੇ ਆ। ਮੰਮੀ ਛੋਟਾ ਪੇਚਕਸ ਦੇਖਿਆ? ਨਿੱਕਾ ਜਿਹਾ, ਇੰਨਾ ਕਾ ਨਿੱਕਾ ਜਿਹਾ ਹੀ।
ਉਹ ਨਹੀਂ ਦੇਖਿਆ, ਉਹ ਨਹੀਂ ਦੇਖਿਆ। ਇੱਥੇ ਤਾਂ ਚੱਕ ਲਈ ਕੱਲ ਇੱਕ ਸੀਗਾ ਮੇਰੇ ਕੋਲ।
ਮੰਮੀ ਸਬਜ਼ੀ ਕੱਟਣ ਗਏ ਆ ਤੇ ਮੈਂ ਪੇਚਕਸ ਲੱਭਾਂ। ਛੋਟਾ ਪੇਚਕਸ ਚਾਹੀਦਾ ਕਿਉਂਕਿ ਉਹਦੇ ਨਾਲ ਜਿਹੜੇ ਪੱਖੇ ਦੇ ਨਟ ਖੁੱਲੂਗੇ। ਛੋਟਾ ਮੈਂ ਪਤਾ ਨਹੀਂ ਕਿੱਥੇ ਰੱਖਿਆ ਸੀ।
ਕਰਿਆ ਮੀਟਰ ਬੰਦ।
ਮੀਟਰ ਬੰਦ।
ਚੱਲ ਤੈਨੂੰ ਸਿਖਾਵਾਂ, ਚੱਲ
ਉਹ ਨਾ ਮੈਨੂੰ ਨਾਲ ਚੰਬੜਾ ਦਿਓ ਤੁਸੀਂ।
ਚੰਬੜਾ ਦੇ। ਆਪਾਂ ਹੁਣ ਲੱਗੇ ਆ ਜੀ ਪੱਖਾ ਲਾਉਣ, ਮੀਟਰ ਬੰਦ ਕਰਨ ਲੱਗੇ। ਉਹ ਤੁਹਾਡੀ ਭੈਣ
ਕੀ ਲਾਲ ਹੈ ਥੋੜਾ ਮੈਂ ਲਾਲ ਵੀ ਕਾਲਾ ਵੀ ਹਾਂ।
ਲਾਲ ਸਾਈਡ ਦੇ ਆਹ ਵਾਲਾ ਲਾਲ ਜਿਹਾ ਆ ਵੀ ਸਾਈਡ ਦੇ, ਉਹ ਵੀ ਸਾਈਡ ਦੇ ਨਾਲ ਦਾ। ਬਸ ਏਦਾਂ ਮੀਟਰ ਬੰਦ ਹੁੰਦਾ। ਹੋਰ ਤੇ ਮੰਤਰ ਪੜ੍ਹਨਾ ਆ।
ਜੇ ਮੰਤਰ ਫੜ ਪੈ ਗਿਆ ਫੇਰ।
ਲੋ ਚੱਲ ਗਈ ਲਾਈਟ ਭਾਈ, ਕਿੱਥੋਂ ਚੱਲ ਗਈ? ਆਹ ਚੱਲਣ ਦਿਆ ਆ। ਲੋ ਜੀ ਪੱਖਾ ਲਾਉਣ ਲੱਗੇ ਆ, 2 ਮਿੰਟ ਵੇਟ।
ਪੱਖਾ ਗਿਆ ਲੱਥ ਜਿਹੜਾ ਖਰਾਬ ਹੋਇਆ ਸੀ, ਤੇ ਆ ਜਿਹੜਾ ਸਾਡਾ ਨਵਾਂ ਪੱਖਾ ਆ, ਇਹਦੇ ਬੋਲਦੇ ਨੇ ਪਰ ਵੀ ਵੱਡੇ ਆ, ਧਿਆਨ ਨਾਲ ਖੜੇ ਹੋਣਾ ਪਿਆ ਕਰਨਾ ਉੱਪਰ। ਹੈਂ, ਅੱਗੇ ਆਪਾਂ ਇੱਧਰ ਨੂੰ ਹੋ ਕੇ ਖੜੇ ਹੋ ਜਾਈਦਾ ਸੀ ਨਾ ਚੱਲਦੇ ਤੇ ਹੁਣ ਨਹੀਂ ਹੁੰਦਾ ਉਹ ਹੋਣਾ।
ਪੱਖਾ ਬੰਦ ਕਰਕੇ ਹੋ ਸਕਦਾ।
ਪੱਖਾ ਬੰਦ ਕਰਕੇ ਖੜੇ ਹੋਣਾ।
ਹਨਾ ਸੱਜਾ?
ਕਾਲੀ ਉੱਪਰ ਲੱਗਣੀ,
ਓਏ ਸੱਜਾ,
ਜੀ ਮੈਂ ਵਲੌਗ ਬਣਾਵਾਂ, ਤੁਸੀਂ ਪੋਚਾ ਲਓ।
ਉੱਪਰ ਲੱਗਣੀ।
ਪੋਤਾ ਲਾਓ ਪੋਤਾ।
ਹਾਂਜੀ।
ਫੜ ਮੈਂ ਪੋਤਾ ਲਾਵਾਂ, ਪਾਪਾ ਨੂੰ ਵੀ ਦਿਖਾ ਦੇ, ਮੈਨੂੰ ਵੀ ਦਿਖਾ ਦੇ। ਮੈਂ ਪੋਤਾ ਲਾਵਾਂ ਪੋਤਾ। ਸਰ ਕਹਿੰਦੇ ਤੁਸੀਂ ਪੋਤਾ ਲਾਓ। ਪੋਤਾ ਕੀ ਹੁੰਦਾ ਹੈ? ਪੋਟਾ।
ਪੋਚਾ।
ਸਰ ਕਹਿੰਦੇ ਕੋਈ ਪੋਟਾ ਲਾਓ।
ਕਰਦੇ ਉਧਰ ਇਨਵਰਟਰ ਬੰਦ ਕਰ ਹੀ ਦਿੰਦੇ ਆ।
ਉਹ ਮੰਮਾ ਦੋਸਤੋ ਪੋਚਾ ਲਾਉਂਦੀ ਆ। ਅੱਜ ਕਹਿੰਦੇ ਹੋਣਾ ਆਪਾਂ, ਪਰ ਦੱਸਣਾ ਨਹੀਂ।
ਆਪਾਂ ਪਰ ਦੱਸਣਾ ਨੀ। ਦੱਸ ਦੇ ਮੰਮੀ ਨੂੰ ਨਨਾਣ ਨੇ ਆਉਣਾ, ਮੇਰੀ ਭੂਈ ਨੇ ਆਉਣਾ।
ਖੜੀ।
ਨਨਾਣ ਨੇ ਆਉਣਾ ਜੀ ਅੱਜ, ਨਨਾਣ ਆ ਰਹੀ ਹੈ ਇਹਦੀ। ਕਹਿੰਦੇ ਨਨਾਣਾਂ ਦੇ ਚਾਅ ਨਹੀਂ ਹੁੰਦੇ, ਦੇਖੋ ਤਾਂ ਕਿੰਨਾ ਚਾਅ ਚੜਿਆ ਇਹਨੂੰ।
ਨਨਾਣ ਨਨਾਣ ਤਾਂ ਹੁਣਾ ਹੀ ਆ, ਆਉਂਦੇ ਤਾਂ ਹੁੰਦੇ ਨਹੀਂ, ਅੱਜ ਲੱਗੇ ਹੁਣ।
ਹੈਂ? ਕਹਿੰਦੇ ਕਿ ਨਨਾਣਾਂ ਦੇ ਚਾਅ ਨਹੀਂ ਹੁੰਦੇ।
ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਡੇ ਨਹੀਂ ਆਉਂਦੇ, ਕਹਿੰਦੇ ਅੱਜ ਲਈ ਲੱਗੇ ਆ ਹੁਣ। ਪਹਿਲਾਂ ਤਾਂ ਮੈਂ ਕਨਫਿਊਜ਼ ਹੀ ਹੋ ਗਈ, ਮੇਰੇ ਫੋਨ ਦਾ ਪੈਸੇ ਖਤਮ ਹੋਏ ਆ। ਮੈਂ ਕਿਹਾ ਹੁਣ ਮੇਰੇ ਫੋਨ ਤੇ ਕਿੱਦਾਂ ਆ ਗਿਆ? ਕਿਤੇ ਨੰਬਰ ਸੇਵ ਨਹੀਂ ਸੀ ਤੇ ਨੰਬਰ ਖਾ ਨਵਾਂ ਲਿਆ ਸੀ।
ਨੰਬਰ ਸੇਵ ਨਹੀਂ ਸੀਗਾ।
ਮੈਂ ਕਿਹਾ ਇਹ ਕੋਈ ਤੁਸੀਂ ਕੌਣ?
ਅੰਮਾ, ਤੁਸੀਂ ਥੱਲੇ ਆ ਪਾਪ।
ਤੁਸੀਂ ਕੌਣ? ਮੈਂ ਕਿਹਾ ਵੱਡਾ ਭਰਾ। ਕਹਿੰਦੇ ਤੁਸੀਂ ਕੌਣ? ਕਹਿੰਦੇ ਨਿੱਕਾ ਭਰਾ।
ਕਹਿੰਦੇ ਤੁਸੀਂ ਤਾਂ ਸਾਨੂੰ ਭੁੱਲ ਹੀ ਗਏ ਆ, ਤੁਸੀਂ ਤਾਂ ਕਹਿੰਦੇ ਆਪਣੇ ਫਰੈਂਡਾਂ ਨੂੰ ਜ਼ਿਆਦਾ ਰੱਖਦੇ ਆ।
ਤੁਸੀਂ ਕੌਣ? ਮੈਂ ਇਹਦਾ ਛੋਟਾ ਭਰਾ। ਤੁਸੀਂ ਕੌਣ? ਮੈਂ ਇਹਦਾ ਵੱਡਾ ਭਰਾ।
ਮੈਂ ਕਿਹਾ ਨਿੱਕਾ ਭਰਾ, ਤੁਸੀਂ ਦੋਨੋਂ ਕੌਣ?
ਮੈਂ ਤਾਂ ਆਪਾਂ ਭਰਾ ਭਰਾ ਆਪਾਂ ਭਰਾ
ਅਸੀਂ ਭਰਾ ਭਰਾ, ਜਿਨ੍ਹਾਂ ਨੇ ਪਾਇਆ ਪਿਆ ਪੂਰਾ ਗਾ ਗਾ। ਕਹਿੰਦੇ ਤੁਸੀਂ ਕੌਣ?
ਭਰਾ।
ਮੈਂ ਸੀ ਭਰਾ ਭਰਾ। ਦੋਨਾਂ ਨੇ ਪਾਇਆ ਪਿਆ ਗਾ ਗਾ।
ਪਾਪਾ ਪੱਖਾ ਲਾਉਂਦੇ ਪਏ ਉੱਪਰ, ਉਹ ਦੇਖੋ ਜੀ। ਉਧਰ ਦਾਦੀ ਦੇਖੋ, ਦਾਦੀ ਕੀ ਛਿਲਦੀ ਪਈ ਆ। ਆ ਦਾਦੀ ਕੀ ਛਿਲਦੇ ਪਏ ਆ?
ਮੇਰਾ ਸਿਰ ਤਾਂ ਨਹੀਂ ਖਿਲਰਿਆ ਵਿੱਚ ਲਈ ਜਾਂਦੀ
ਕੰਨਾਂ ਤੋਂ ਖਿਲੜਿਆ ਮਰ ਜੇ।
ਲੋਕਾਂ ਨੇ। ਹਾਏ ਹਾਏ, ਮੇਰੀ ਫੇਰ ਨਾ ਲੈ, ਲੋਕਾਂ ਨੇ ਕਹਿਣਾ ਝਾਟਾ ਖਿਲਾਰ ਕੇ ਬੈਠੀ ਆ।
ਆ ਦੇਖੋ ਜੀ, ਮੈਂ ਤੁਹਾਡੀ ਤੋਂ
ਦਿਖਾ ਦਿਖਾ ਕਿੱਦਾਂ ਦੀ ਹੈ।
ਇਹ ਆ ਕੀ ਦੇਖੋ,
ਝਾਟਾ ਤਾਂ ਨਹੀਂ ਵਿੱਚ ਇੱਧਰ ਹੀ ਦਿਖਾ।
ਵਲੌਗ ਸ਼ੁਰੂ ਹੋਇਆ, ਦਾਦੀ ਕਹਿੰਦੀ ਉਦਾਂ ਹੀ ਘਸਾ ਦੋ। ਮੇਰੇ ਕਿੱਦਾਂ ਝਾਟਾਂ ਆਉਂਦਾ।
ਦਾਦੀ ਕਹਿੰਦੀ ਅੱਧੇ ਦਿਖਾਈ ਆ, ਮੈਂ ਝਾਟਾ ਕਿੱਦਾਂ ਹੋਇਆ? ਕਹਿੰਦੀ ਮੈਂ ਕਿਹਾ ਬਲੌਗ ਆਨ ਹੋਇਆ।
ਮੈਂ ਕਿਹਾ ਉਹ ਦਿਨ ਕਿੱਥੇ ਆ ਤੇਰੇ ਕਿੰਦਰ ਜਿਹੜਾ ਅੱਗੇ।
ਦਾਦੀ ਹੈ ਤੇਰੀ ਪੂਰੀ ਅੱਤ ਕਰਾਉਂਦੀ।
ਉਹ ਪਹਿਲਾਂ, ਹਾਂ, ਪਹਿਲਾਂ ਤਾਂ ਮੰਮਾ ਦਰਵਾਜ਼ਾ ਸਾਫ਼ ਨਹੀਂ ਕਰਦੀ ਹੁੰਦੀ ਸੀ, ਅੱਜ ਪਤਾ ਨਹੀਂ ਕਿੱਦਾਂ ਕਰਨ ਲੱਗ ਪਏ।
ਥੱਪੜ ਮਾਰੂ, ਇੰਨੀ ਵਾਰੀ ਸਾਫ਼ ਕੀਤਾ ਮੈਂ।
ਕਿੱਥੇ ਕੀਤਾ ਤੁਸੀਂ ਇੰਨੀ ਵਾਰੀ?
ਹੁਣ ਤੇਰਾ ਹੀ ਨਹੀਂ ਧਿਆਨ ਹੁੰਦਾ ਤਾਂ ਅਸੀਂ ਕਰੀਏ।
ਇੱਕ ਦਿਨ ਮੈਂ ਵੀ ਸਾਫ਼ ਕੀਤਾ ਸੀ।
ਮੈਂ ਕਦੇ ਦੇਖਿਆ ਨੀ ਤੈਨੂੰ ਕਰਦੀ ਨੂੰ।
ਇੱਕ ਦਿਨ ਕੀਤਾ ਸੀਗਾ ਮੈਂ।
ਫੇਰ ਤੂੰ ਮੈਨੂੰ ਕਿੱਦਾਂ ਕਿਹਾ? ਤੁਸੀਂ ਕੀਤਾ ਨਹੀਂ ਕਦੀ। ਆਹ ਲੈ ਰੰਗ ਜਿਹਾ ਨਾ ਥੋੜਾ ਫੇਡ ਜਿਹਾ ਹੋ ਗਿਆ ਦਰਵਾਜ਼ੇ ਦਾ, ਹਨਾ? ਹੈ
ਅੱਜ ਦਾ 6 ਸਾਲ ਹੋ ਗਏ ਉਹਨੂੰ।
ਹੋਣਾ ਅੱਜ
ਮੰਮਾ, ਤੁਸੀਂ ਕਿੰਨਾ ਕਾਲੇ ਲੱਗਦੇ ਆ ਵਿੱਚ।
ਫੇਰ ਕੀ ਹੋਇਆ, ਕਾਲੀ ਤਾਂ ਕਾਲੀ ਲੱਗਣਾ, ਗੋਰੀ ਕਰ ਦੇ।
ਸਾਡੀ ਜਸਲੀਨ ਦੇਖੋ, ਉਹ ਤੇ ਸਾਡਾ ਟਾਈਮ ਪੀਸ, ਇਹ ਸਾਡੀ ਹੈਗੀ ਜਸਲੀਨ। ਆਹ ਦੇਖੋ ਜੀ ਸਾਡਾ ਆਲੂ।
ਉਹ ਹੌਲੀ ਹੌਲੀ ਬੋਲ, ਹੌਲੀ।
ਕਹਿੰਦੇ ਹੌਲੀ ਬੋਲ। ਆਹ ਦਾਦੀ ਦਾ ਟੀਵੀ ਆ ਮੈਨੂੰ ਪਸੰਦ ਆ। ਦੇਖੋ ਦੇਖੋ, ਦਾਦੀ ਦਾ ਤੁਹਾਨੂੰ ਟੀਵੀ ਕਿਹੜਾ ਆਤਾ ਨਾ ਮਨ ਪਸੰਦ ਆ। ਹਾਂ, ਸਾਡੇ ਚੁੱਲ੍ਹੇ ਦੇਖੋ ਤੁਸੀਂ, ਸਾਡੇ ਚੁੱਲ੍ਹੇ ਦਾ ਸਾਡੀ ਜਿੰਦ ਜਾਨ ਆ, ਹੈਨਾ?
ਕਹਿੰਦੇ ਚੁੱਲ੍ਹੇ ਦਾ ਸਾਡੀ ਜਿੰਦ ਜਾਨ।
ਦੇਖੋ ਸਾਡੇ ਚੁੱਲ੍ਹੇ,
ਹੈ ਸਹਿਜ ਕਹਿੰਦੇ ਚੁੱਲ੍ਹੇ ਦਾ ਸਾਡੀ ਜਿੰਦ ਜਾਨ।
ਕੂਲਰ ਵੀ ਸਾਡਾ ਜਿੰਦ ਜਾਨ ਆ। ਸੱਚ ਪਸੰਦ ਦੀ ਡੂੜੀ ਮੋਰ ਚਾਦਰ ਕਾਨ ਭਰਾ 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 ਤੂੰ ਦੋਨੀ ਕੌਣ ਆਪਾਂ ਭਰਾ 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 ਪਿਆ ਪਿਆ।
ਨਾਲ ਲੱਗਦਾ
ਬੰਦ ਕਰਾਂ।
ਨਾ, ਉਦਾਂ ਤਾਂ ਕੋਈ ਚੱਕਰ ਤਾਂ ਨਹੀਂ, ਨਾੜ ਖੁੱਲਣ ਤਾਂ ਨਹੀਂ ਲੱਗਾ।
ਆਪਾਂ ਇੱਧਰ ਚੱਲਦੇ ਆ ਦਾਦੀ ਦੇ ਕਮਰੇ 'ਚ। ਚਲੋ ਆਪਾਂ ਚੱਲਦੇ ਹਾਂ। ਹੁਣ ਲੱਗਦੀ ਆ ਵਧੀਆ ਦਾਦੀ, ਪਹਿਲਾਂ ਨਾ ਬਾਹਰ ਵੀ ਲੜੇ ਸੀਗੇ।
ਸਿਰ ਤਾਂ ਕੋਈ ਝੱਟ ਤਾਂ ਨਹੀਂ ਹਿੱਲ ਰਿਹਾ?
ਹੈਂ?
ਸਿਰ ਤਾਂ ਨਹੀਂ ਹਿੱਲ ਰਿਹਾ?
ਨਹੀਂ, ਉਹ ਮਾੜਾ ਜਿਹਾ ਵੀ ਲੜਿਆ। ਮੈਂ ਤਾਂ ਮਾੜਾ ਜਿਹਾ ਵੀ ਲੜਿਆ ਹੁੰਦਾ, ਮੈਂ ਤਾਂ ਫਿਰ ਵੀ ਨਹੀਂ ਝਾਟਾ ਪਾਉਂਦੀ।
ਝੱਟ ਮੈਨੂੰ ਕਹਿੰਦੇ ਨਾ ਪਿੱਛੇ ਫੜਾ ਦੇ।
ਆਹ ਦੇਖੋ, ਅੱਜ ਕੀ ਬਣਾਉਣਾ ਸੱਚ? ਆ ਗਈ ਇੱਧਰ ਦਿਸਣਾ ਕੋਈ। ਆਹ ਦੇਖੋ ਜੀ, ਅੱਜ ਕੀ ਬਣਾਉਣਾ। ਆਹ ਦੇਖੋ, ਮੈਂ ਕਤਰਾਬਾ ਖਿਲਾੜੀਆਂ ਵਾ। ਮੈਨੂੰ ਉਹ ਜਵਾਟਰੀ ਨਹੀਂ ਮਿਲਦੀ ਪਈ, ਪਤਾ ਨਹੀਂ ਕਿੱਥੇ ਗਵਾ ਦਿੰਦੀ ਆ ਮੰਮਾ। ਆ ਲੱਗ ਜੀ ਗਾਣ। ਇਹ ਪਹਿਲਾਂ ਦਾਦੀ ਦੇਖਦੀ ਹੁੰਦੀ, ਦਾਦੀ ਨੇ ਹੁਣ ਮੈਨੂੰ ਟੀਵੀ ਤੇ ਲਾਤਾ ਕਾਰਟੂਨਾਂ ਤੇ। ਦਾਦੀ ਨੇ ਹੁਣ ਮੈਨੂੰ ਲਾਤਾ ਪਤਾ ਕਿੱਥੇ, ਨਾਟਕਾਂ ਤੇ। ਹੁਣ ਦਾਦੀ।
ਅੱਛਾ, ਏਦਾਂ ਹੀ ਜਾ, ਉੱਥੇ ਬਾਟੀ ਚੱਕ ਕੇ ਲੈ ਮੇਰਾ ਪੁੱਤ।